ਰਾਜਵਿੰਦਰ ਸਿੰਘ ਹੈ ਜੀ, ਸਾਨੂੰ ਤੋਂ ਗੁਰੰਤਾ ਸਿੰਘ। ਆਪਣੀ ਤਕਰੀਬਨ ਤਿੰਨ ਕਿੱਲੇ ਕਣਕ ਸੀਗੀ, ਉਹਦੇ ਚੋਂ ਕੋਈ ਅੱਧਾ ਕਿੱਲਾ ਭਾਵੇਂ ਬਚੀ ਹੋਵੇ, ਨਹੀਂ ਸਾਰੀ ਅੱਗ ਦੀ ਲਪੇਟ ਚ ਆ ਗਈ।
ਕਾਰਨ ਕੀ ਹੈ ਲੱਗਿਆ ਕੁਛ ਇਸ ਕਾਰਨ ਦਾ?
ਹਾਂਜੀ।
ਕਾਰਨ ਕੀ ਸੀ?
ਇਹ ਕਾਰਨ ਤਾਂ ਨਹੀਂ ਕੋਈ ਕਹਿ ਸਕਦੇ, ਹੌਲੀ ਹੌਲੀ ਪਤਾ ਲੱਗੂਗਾ ਜੀ। ਨਾਲ ਇੱਕ ਗਵਾਂਢੀ ਦੀ ਪ੍ਰਗਟ ਸਿੰਘ ਸਨਫ ਭਾਗ ਸਿੰਘ, ਇੱਕ ਹੈਗਾ ਜੀ ਗੁਰਪ੍ਰੀਤ ਸਿੰਘ ਸਨਫ ਜਗਰਾਜ ਸਿੰਘ, ਉਹਦੀ ਕਣਕ ਹੀ ਨਾਲ, ਤੇ ਕੁਛ ਰਾਜਾਂ ਦਾ ਰਕਬਾ ਆ ਗਿਆ ਜੀ। ਅਜੇ ਤਾਂ ਕੋਈ ਪਤਾ ਨਹੀਂ ਲੱਗਦਾ ਜੀ, ਕਾ- ਰਖ- ਰਕਬਾ ਕਾਫੀ ਹੈ, ਰਾਜਾਂ ਨਹੀਂ ਜਾਂਦੀਆਂ ਹੀ ਜਾਂ ਰਾਜਾਂ ਨਹੀਂ ਜਾਏ ਤਾਂ ਪਤਾ ਲੱਗੂਗਾ। ਤੇ ਆਪਣੇ ਇੱਧਰ ਗਾਂਹ ਵੇਖਿਆ।
ਘਟਨਾ ਕੀ ਹੋਈ ਹੈ ਸਹੀ ਕਾਰਨ?
ਮੇਰਾ ਸੁਖਦੀਪ ਸਿੰਘ, ਸਾਨੂੰ ਜਸਕਰਨ ਸਿੰਘ, ਪਿੰਡ ਹਰਾਜ ਹੈ ਜੀ ਮੇਰਾ ਨਾਮ। ਮੇਰਾ ਅੱਗ ਮੇਰੇ ਵੇਂਦੇ ਵੇਂਦੇ ਲੱਗ ਗਈ ਜੀ। ਖੇਤ ਆਇਆ ਸੀਗਾ ਮੈਂ, ਮਸ਼ੀਨ ਦਾ ਪਤਾ ਲੈਣ ਗਿਆ ਸੀਗਾ ਜੀ। ਮੇਰੇ ਵੇਂਦੇ ਵੇਂਦੇ ਇੱਥੇ ਜੀ ਕੋਈ ਸੀਗਾ, ਕੋਈ ਸ਼ਰਾਰਤੀ ਅੰਸਰ ਸੀਗਾ, ਕੋਈ ਸ਼ਰਾਬ ਦੀ ਬੋਤਲ ਪਈ ਸੀ, ਕੋਈ ਬੀੜੀ ਸੱਟ ਗਿਆ। ਪਹਿਲਾਂ ਤਾਂ ਮੈਂ ਹੱਥੀ ਬਹੁਤ ਭਜਾਈ, ਬਾਂਹ ਮੇਰੀ ਮੱਚ ਗਈ ਸਾਰੀ, ਮੇਰਾ ਮੇਰਾ ਕੰਨ ਮੱਚ ਗਿਆ ਸਾਰਾ।
ਕਿੰਨੇ ਕਿੱਲੇ?
ਫਿਰ ਮੈਂ ਭੱਜ ਕੇ ਜਾ ਕੇ ਟਰੈਕਟਰ ਘਰੋਂ ਲਿਆ ਕੇ ਤਵੀਆਂ ਮਗਰ ਪਾ ਕੇ ਬਾਈ ਜੰਨੀ ਚੁੱਕਾ ਕੇ ਬਹੁਤ ਹਿੰਮਤ ਕੀਤੀ।
ਕਿੰਨੇ ਏਕੜ ਜਿਹੜਾ ਨੁਕਸਾਨ?
ਮੇਰੀ ਆਪ ਦੀ ਇਕੱਲੇ ਦੀ ਦੋ ਕਿੱਲੇ ਮੱਚੀ ਆ। ਮੇਰੇ ਹੋਰ ਭਰਾ ਸੀਗੇ ਮੇਰੇ ਵਰਗੇ ਸਾਰੇ, ਜਿਨ੍ਹਾਂ ਦੇ ਦੋ ਦੋ ਤਿੰਨ ਤਿੰਨ ਕਿੱਲੇ, ਚਾਰ ਚਾਰ ਕਿੱਲੇ ਹਰੇਕ ਘਰ ਦੇ ਮੱਚ ਗਏ ਜੀ। ਤਕਰੀਬਨ ਇਹ ਮੇਰੇ ਹਿਸਾਬ ਨਾਲ ਜੀ ਬਾਹਲਾ ਨਹੀਂ ਤਾਂ ਸੱਠ ਤੋਂ ਸੱਤਰ ਕਿੱਲੇ ਕਣਕ ਮੱਚ ਗਈ।
ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ, ਸਰਕਾਰ ਤੋਂ?
ਸਰਕਾਰ ਤੋਂ ਮੰਗ ਕਰਦੇ ਆ ਜੀ, ਬਸ ਸਾਨੂੰ ਇਨਸਾਫ ਮਿਲੇ ਜੀ, ਜਿਹੜੇ ਨੇ ਸਾਡੇ ਨਾਲ ਗਲਤ ਸ਼ਰਾਰਤ ਕੀਤੀ ਹੈ ਜੀ ਨੇ ਉਹ।
ਕੀ ਕਹਿਣਾ ਚਾਹੋਗੇ ਜਿਹੜਾ ਅੱਗ ਲੱਗੀ?
ਬਲਜਿੰਦਰ ਸਿੰਘ ਜੀ।
ਕਿੰਨੀ ਕੁ ਜਿਹੜਾ ਨੁਕਸਾਨ ਹੋਇਆ ਆਪਣਾ?
ਇਹਦਾ ਦੋ ਕਿੱਲੇ ਨੁਕਸਾਨ ਹੋਇਆ ਜੀ।
ਕਾਰਨ ਕੀ?
ਕਾਰਨ ਇੱਕ ਬੀੜੀ ਬੂੜੀ ਪੀਤੀ ਸੀ ਉਹਨਾਂ ਦਾ ਸ਼ਾਇਦ, ਤੇ ਉਹ ਤੋਂ ਹੀ ਵਧੀ ਹੈ ਜੀ।
ਕਿੰਨੇ ਕਿੱਲੇ ਆ ਜਿਹੜੇ ਸੋ ਟੋਟਲ ਜਿਹੜੇ ਪਿੰਡ ਦੇ ਵਿੱਚ?
ਸਾਡੇ ਪਿੰਡ ਦੇ ਵੀਹ ਪੱਚੀ ਕਿੱਲੇ ਸਾਡੇ ਪਿੰਡ ਦੇ ਹੋਣਗੇ ਜੀ, ਕੁਛ ਗਾਂਹ ਖੋਖਰ ਦਾ ਰਕਬਾ ਬਚਿਆ। ਸੱਠ ਸੱਤਰ ਕਿੱਲਿਆਂ ਦੇ ਨੇੜੇ ਤੇੜੇ ਹੋਊਗਾ ਜੀ ਨੁਕਸਾਨ।
ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਇਹ ਮੁਆਵਜ਼ਾ ਦਿੱਤਾ ਜਾਵੇ ਜੀ।